ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਆਪਣੀ ਅੱਜ ਦੀ Dinner ਰੈਸਪੀ। ਅੱਜ ਤੇ ਅਗਲਾ ਦਿਨ ਹੋ ਗਿਆ ਇਹ, ਕੱਲ੍ਹ ਰਾਤੀ ਅਸੀਂ ਸਬਜ਼ੀ ਬਣਾਈ ਸੀ। ਅੱਜ ਅਸੀਂ ਬਣਾ ਰਹੇ ਹਾਂ ਆਲੂ ਗਾਜਰ ਮਟਰ ਦੀ ਸਬਜ਼ੀ। ਤੇ ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਕੇ ਉਹ 'ਚ ਥੋੜ੍ਹਾ ਜਿਹਾ ਜੀਰਾ ਪਾ ਲਿਆ, ਫਿਰ ਪਿਆਜ਼ ਤੇ ਅਦਰਕ, ਤੇ ਉਹਨੂੰ 2 ਮਿੰਟ ਫਰਾਈ ਕਰਕੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਟਮਾਟਰ ਮਿਕਸ ਕਰ ਲਿਆ। ਟਮਾਟਰ ਜਿਹੜਾ ਨਾ ਆਪਸ਼ਨਲ ਆ, ਤੁਸੀਂ ਸਕਿੱਪ ਵੀ ਕਰ ਸਕਦੇ ਜੇ। ਬਾਅਦ ਵਿੱਚ ਨਮਕ, ਹਲਦੀ, ਲਾਲ ਮਿਰਚ, ਬਸ ਸਿੰਪਲ ਜਿਹੇ ਬੇਸਿਕ ਮਸਾਲੇ ਮੈਂ ਪਾਏ ਆ, ਕੋਈ ਬਹੁਤ ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਪਾਏ। ਤੇ ਇਹਨੂੰ ਆਪਾਂ ਨਾ 5 ਮਿੰਟ ਜਿਹੜਾ ਵਾ ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲੈਣਾ ਵਾ। ਫਿਰ ਆਪਾਂ ਇਹਦੇ 'ਚ ਪਾ ਦੇਣੀ ਆ ਮੇਥੀ। ਤੁਹਾਡੇ ਕੋਲ ਧਨੀਆ ਮੇਥੀ ਹਰਿਆ ਹੋਵੇ ਤੇ ਉਹ ਵੀ ਤੁਸੀਂ ਪਾ ਸਕਦੇ ਜੇ। ਫਿਲਹਾਲ ਮੇਰੇ ਕੋਲ ਨਾ ਸੁੱਕੀ ਮੇਥੀ ਸੀ, ਉਹੀ ਮੈਂ ਮਿਕਸ ਕੀਤੀ, ਕਸੂਰੀ ਮੇਥੀ। ਉਸ ਤੋਂ ਬਾਅਦ ਵਿੱਚ ਆਪਾਂ ਪਾ ਦੇਣੇ ਆ ਆਲੂ। ਆਲੂ ਨੂੰ ਵੀ ਆਪਾਂ 5 ਮਿੰਟ ਤੜਕੇ 'ਚ ਜਿਹੜਾ ਭੁੰਨ ਲੈਣਾ ਚੰਗੇ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਵਾ ਗਾਜਰ ਮਟਰ ਆ, ਉਹ ਇਹਦੇ 'ਚ ਮਿਕਸ ਕਰ ਦੇਣੇ ਆ। ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਕੁੱਟ ਕੇ ਪਾ ਦੇਣੀ ਆ। ਗਰਮ ਮਸਾਲਾ ਵੀ ਤੁਸੀਂ ਪਾ ਸਕਦੇ ਆ। ਐਕਚੁਅਲੀ ਨਾ ਮੈਂ ਬੱਚਿਆਂ ਦਾ ਕਰਕੇ ਮਸਾਲੇ ਕਈ ਵਾਰੀ ਬਹੁਤ ਜ਼ਿਆਦਾ ਘੱਟ ਹੀ ਰੱਖਦੀ ਹਾਂ ਕਿ ਬੱਚਿਆਂ ਨੂੰ ਫਿਰ ਖਾਂਸੀ ਜ਼ੁਕਾਮ ਬਹੁਤ ਜਲਦੀ ਹੋ ਜਾਂਦਾ। ਤੇ ਹੁਣ ਆਪਾਂ ਜਿਹੜਾ ਆ ਇਹ ਗਾਜਰ ਤੇ ਮਟਰ ਆ, ਇਹ ਇਹਦੇ 'ਚ ਮਿਕਸ ਕਰ ਦੇਣੇ ਆ। ਇਹਨੂੰ ਵੀ ਆਪਾਂ ਨਾ 5-7 ਮਿੰਟ ਪਹਿਲਾਂ ਵੈਸੇ ਹੀ ਮਤਲਬ ਮੀਡੀਅਮ ਫਲੇਮ ਉੱਪਰ ਭੁੰਨਣਾ ਵਾ ਤੜਕੇ ਦੇ ਵਿੱਚ ਢੱਕਣ ਲਗਾ ਕੇ। ਉਸ ਤੋਂ ਬਾਅਦ ਨਾ ਕਿਉਂਕਿ ਮੈਨੂੰ ਨਾ ਥੋੜ੍ਹਾ ਮੈਂ ਖਾਣਾ ਬਣਾਇਆ ਸੀ ਲੇਟ ਤੇ ਥੋੜ੍ਹਾ ਜਲਦੀ ਸੀ, ਤੇ ਫਿਰ ਮੈਂ ਇੱਕ ਹਲਕੀ ਜਿਹੀ ਨੂੰ ਵਿਸਲ ਲਗਾਤੀ ਸੀ। ਉਸ ਤਰ੍ਹਾਂ ਤੇ ਇਹ ਹੈ ਕਿ ਇਹਨੂੰ ਖੁੱਲ੍ਹੇ ਹੀ ਸਬਜ਼ੀ ਨੂੰ ਬਣਾਇਆ ਜਾਵੇ ਨਾ, ਜਿਵੇਂ ਕੜਾਹੀ 'ਚ ਜਾਂ ਖੁੱਲ੍ਹੇ ਬਰਤਨ 'ਚ ਬਿਨਾਂ ਵਿਸਲ ਤੋਂ, ਤੇ ਉਹ ਜ਼ਿਆਦਾ ਟੇਸਟੀ ਬਣਦੀ, ਜਿਵੇਂ ਆਪਾਂ ਚੁੱਲ੍ਹੇ 'ਤੇ ਸਬਜ਼ੀ ਬਣਾਉਂਦੇ ਹਾਂ। ਪਰ ਕੀ ਸੀ ਕਿ ਮੈਨੂੰ ਮਤਲਬ ਅੱਜ ਅਸੀਂ ਥੋੜ੍ਹੇ ਕੰਮ ਹੀ ਇੱਦਾਂ ਦੇ ਸੀ ਕਿ ਬੱਚਿਆਂ ਦੇ ਪੇਪਰ ਦੀ ਵੀ ਤਿਆਰੀ ਤਿਊਰੀ ਕਰਾਉਣੀ ਸੀ, ਤੇ ਇਹਨੂੰ ਮੈਂ ਬਿਲਕੁਲ ਲਾਈਟ ਜਿਹੀ ਵਿਸਲ ਦਿੱਤੀ, ਇਹ ਨਹੀਂ ਕਿ ਪੂਰੀ ਵਿਸਲ ਨਹੀਂ, ਜਦੋਂ ਵਿੱਚ ਗੈਸ ਬਣ ਗਈ, ਮਤਲਬ ਪੂਰਾ ਸਟੀਮ ਬਣ ਗਈ ਸੀ, ਸੌਰੀ, ਤੇ ਉਹਦੇ ਕਰਕੇ ਨਾ ਬਸ ਫਿਰ ਮੈਨੂੰ ਹਲਕਾ ਜਿਹਾ, ਤੇ ਸਬਜ਼ੀ ਬਹੁਤ ਸੋਹਣੀ ਤੇ ਟੇਸਟੀ ਵੀ ਬਹੁਤ ਬਣੀ ਸੀ। ਤੇ ਅੱਜ ਆਪਾਂ ਇਹਦੇ ਨਾਲ, ਇਸ ਸਬਜ਼ੀ ਦੇ ਨਾਲ ਬਣਾਉਣੇ ਆ ਮੱਕੀ ਦੇ ਫੁਲਕੇ, ਕਿਉਂਕਿ ਸਬਜ਼ੀ ਦੇ ਨਾਲ ਆਲੂ ਦੀ ਰੋਟੀ ਤੇ ਟੇਸਟੀ ਲੱਗਦੀ ਆ, ਬਟ ਜਿਹੜੀ ਟਰਡੀਸ਼ਨਲ ਹੈ, ਜਿਵੇਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਆ, ਗੋਭੀ ਆ ਜਾਂ ਆਲੂ ਗਾਜਰ ਮਟਰ ਆ, ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਮੈਂ ਜਦੋਂ ਵੀ ਮੱਕੀ ਦੀ ਰੋਟੀ ਬਣਾਉਂਦੀ ਹਾਂ ਤੇ ਮੱਕੀ ਦੇ ਆਟੇ 'ਚ ਮੈਂ ਥੋੜ੍ਹਾ ਜਿਹਾ ਜਿਹੜਾ ਨਾ ਉਹ ਕਣਕ ਦਾ ਆਟਾ ਮਿਕਸ ਕਰ ਲੈਂਦੀ ਹਾਂ। ਉਹਦੇ ਨਾਲ ਜਿਹੜਾ ਇਹਦੀ ਬਾਈਂਡਿੰਗ ਹੈ ਨਾ ਰੋਟੀ ਦੀ, ਮਤਲਬ ਉਹ ਬੜੀ ਵਧੀਆ ਹੋ ਜਾਂਦੀ ਆ, ਆਟਾ ਟੁੱਟਦਾ ਜਿਹਾ ਨਹੀਂ ਆ। ਕਈ ਵਾਰੀ ਨਾ ਮੱਕੀ ਦਾ ਆਟਾ ਵੀ ਇੱਦਾਂ ਦਾ ਹੁੰਦਾ ਕਿ ਉਹਨੂੰ ਮਤਲਬ ਉਹਦੀ ਰੋਟੀ ਬਣਾਉਣਾ ਬੜੀ ਔਖੀ ਜਿਹੀ ਲੱਗਦੀ ਆ। ਤੇ ਜਦੋਂ ਵੀ ਤੁਸੀਂ ਮੱਕੀ ਦੀ ਰੋਟੀ ਬਣਾਉਣੀ ਹੈ, ਇਹਦੇ ਲਈ ਤੁਸੀਂ ਗਰਮ ਪਾਣੀ, ਇਹਨੂੰ ਆਟਾ ਇਹਦਾ ਬਣਾਉਣ ਵਾਸਤੇ, ਗੁੰਨਣ ਵਾਸਤੇ ਗਰਮ ਪਾਣੀ ਹੀ ਵਰਤਣਾ। ਠੰਡੇ ਪਾਣੀ ਨਾਲ ਮੱਕੀ ਦਾ ਆਟਾ ਜਿਹੜਾ ਆਪਾਂ ਨਹੀਂ ਗੁੰਨਦੇ।
ਤੇ ਇਹਨੂੰ ਤੁਸੀਂ ਇੱਕ ਵਾਰੀ ਤੇ ਸਾਰੇ ਗਰਮ ਪਾਣੀ ਪਾ ਕੇ ਸਾਰਾ ਮਿਕਸ ਕਰਕੇ ਇੱਕ ਸਾਈਡ 'ਤੇ ਲਾ ਲੈਣਾ। ਫਿਰ ਜਿੰਨੇ ਜਿੰਨੇ ਥੋੜ੍ਹਾ ਥੋੜ੍ਹਾ ਆਟਾ ਜਿਹੜਾ ਨਾ ਮਲ ਮਲ ਕੇ ਉਹਦੇ ਫੁਲਕੇ ਬਣਾ ਲੈਣੇ ਆ। ਚਾਹੇ ਤਾਂ ਤੁਸੀਂ ਸਾਰੇ ਫੁਲਕੇ ਇੱਕੇ ਵਾਰ ਬਣਾ ਕੇ ਰੱਖ ਸਕਦੇ ਜੇ, ਤੇ ਚਾਹੇ ਤੁਸੀਂ ਨਾਲ ਨਾਲ ਵੀ, ਜੇ ਤੇ ਹੱਥ ਛੋਹਲਾ ਵਾ ਤੁਹਾਡਾ, ਹੈ ਨਾ, ਕੰਮ ਤੇਜ਼ ਕਰ ਲੈਂਦੇ ਜੇ, ਤੇ ਫਿਰ ਆਪਾਂ ਨਾਲੋਂ ਨਾਲ ਫੁਲਕੇ ਬਣਾ ਕੇ ਵੀ ਪਾ ਸਕਦੇ ਹਾਂ। ਜੇ ਆਪਾਂ ਲੋਅ 'ਤੇ ਰੋਟੀਆਂ ਲਾਉਣੀਆਂ, ਫਿਰ ਇਹੀ ਈਜ਼ੀ ਹੁੰਦਾ ਕਿ ਇੱਕ ਵਾਰੀ ਸਾਰੇ ਫੁਲਕੇ ਬਣਾ ਲਏ ਜਾਣ ਤੇ ਫਿਰ ਫਟਾਫਟ ਰੋਟੀਆਂ ਜਿਹੜੀਆਂ ਵਾ ਲੋਅ 'ਤੇ ਪੈ ਜਾਂਦੀਆਂ ਵਾ। ਇੱਕ ਵਾਰੀ ਸਾਰਾ ਆਟਾ ਆਪਾਂ ਮਲ ਕੇ ਤੇ ਇੱਕ ਸਾਈਡ 'ਤੇ ਪਰਾਤ 'ਤੇ ਲਾ ਲੈਣਾ ਵਾ। ਫਿਰ ਥੋੜ੍ਹਾ ਥੋੜ੍ਹਾ ਜਿਵੇਂ ਦੋ ਦੋ ਤਿੰਨ ਤਿੰਨ ਫੁਲਕੇ ਬਣਾਉਣੇ ਤੇ ਨਾਲੋਂ ਨਾਲ ਆਪਾਂ ਆਟਾ ਜਿਹੜਾ ਵਾ ਉਹ ਮਲੀ ਜਾਣਾ ਵਾ। ਤੁਸੀਂ ਮੱਕੀ ਦੇ ਫੁਲਕੇ ਕਿੱਦਾਂ ਬਣਾਉਂਦੇ ਜੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੇ ਤੇ ਤੁਸੀਂ ਹੱਥ ਨਾਲ, ਜਿਵੇਂ ਆਪਾਂ ਟਰਡੀਸ਼ਨਲ ਹੱਥ ਨਾਲ ਹੀ ਹੈ ਨਾ ਮੱਕੀ ਦੇ ਫੁਲਕੇ ਬਣਾਉਂਦੇ, ਜਿਹਨੂੰ ਨਹੀਂ ਆਉਂਦੇ ਤੇ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਥੋੜ੍ਹਾ ਪ੍ਰੈਕਟਿਸ ਹੀ ਹੁੰਦੀ ਆ, ਇਹ 'ਚ ਕੋਈ ਔਖਾ ਕੰਮ ਨਹੀਂ ਆ। ਤੇ ਜਿਵੇਂ ਆਪਣੇ ਪਰਿਵਾਰ, ਜਿਵੇਂ ਮਤਲਬ ਜਦੋਂ ਮੈਂ ਸਿੱਖੇ ਸੀ, ਮੇਰੇ ਦਾਦਾ ਜੀ ਜਾਂ ਮੇਰੇ ਮੰਮੀ ਪਾਪਾ, ਉਹਨਾਂ ਨੂੰ ਕੋਈ ਓਬਜੈਕਸ਼ਨ ਨਹੀਂ ਵੀ ਵਿੰਗੀਆਂ ਟੇਢੀਆਂ ਜਿਹੋ ਜਿਹੀਆਂ ਲੱਥਦੀਆਂ ਤੂੰ ਲਾ ਰੋਟੀਆਂ, ਛੋਟੀਆਂ ਮੋਟੀਆਂ ਹੈ ਨਾ, ਜਿੱਦਾਂ ਦੀਆਂ ਵੀ ਸੀ। ਤੇ ਉਹ ਦੋ ਚਾਰ ਵਾਰ ਇੱਦਾਂ ਥੋੜ੍ਹਾ ਬਹੁਤ ਹੁਣ ਆਪਣੇ ਕੋਲ ਖਰਾਬ ਹੋਣਾ ਹੀ ਹੁੰਦਾ ਕੰਮ ਜਦੋਂ ਆਪਾਂ ਨੂੰ ਨਹੀਂ ਆਉਂਦਾ। ਤੇ ਕੋਈ ਵਿੰਗੀ ਲੱਥ ਗਈ, ਟੇਢੀ ਲੱਥ ਗਈ, ਵੱਖ ਵੱਖ ਨਕਸ਼ੇ ਦੇਸ਼ਾਂ ਦੇ ਬਣਾ ਕੇ, ਤੇ ਫਿਰ ਆਪੇ ਹੌਲੀ ਹੌਲੀ ਜਾਚ ਆ ਜਾਂਦੀ ਆ। ਤੇ ਹੱਥ ਨਾਲ ਰੋਟੀ ਬਣਾਉਣ ਦਾ ਇਹ ਸੁੱਖ ਹੈ ਵੀ ਆਪਾਂ ਨੂੰ ਜ਼ਿਆਦਾ ਤਾਮ ਝਾਮ ਨਹੀਂ ਕਰਨਾ ਪੈਂਦਾ। ਜਿਵੇਂ ਆਪਾਂ ਚਕਲੇ 'ਤੇ ਥੱਪ ਕੇ ਬਣਾਉਂਦੇ ਹਾਂ ਰੋਟੀ, ਬਣ ਤੇ ਉਹ ਵੀ ਬਹੁਤ ਸੋਹਣੀ ਜਾਂਦੀ ਹੈ, ਕਿਉਂਕਿ ਰੋਟੀ ਬਣਾਉਣੀ ਆ, ਉਹ ਤਾਂ ਕੋਈ ਚੱਕਰ ਨਹੀਂ ਆ, ਭਾਵੇਂ ਥੱਪ ਕੇ ਬਣਾ ਲਓ, ਭਾਵੇਂ ਹੱਥਾਂ ਨਾਲ ਬਣਾ ਲਓ। ਪਰ ਹੱਥਾਂ ਨਾਲ ਜਿਹਨੂੰ ਬਣਾਉਣੀ ਆਉਂਦੀ ਉਹਨੂੰ ਮਤਲਬ ਇਹ ਹੁੰਦਾ ਬੜਾ ਈਜ਼ੀ ਜਿਹਾ ਲੱਗਦਾ ਵੀ ਕੋਈ ਇਹ ਨਹੀਂ ਇੱਧਰ ਚਕਲਾ ਚੁੱਕੋ, ਇੱਧਰ ਕਰੋ, ਜੇ ਕਰੋ, ਉਹ ਕਰੋ, ਫਟਾਫਟ ਰੋਟੀ ਬਣਾਈ ਜਾਈਦੀ ਆ। ਹੁਣ ਦੇਖੋ ਆਪਾਂ ਆਟਾ ਮਲ ਲਿਆ, ਜਿਹੜਾ ਮਲਦੇ ਆਪਾਂ ਆਟਾ ਬਹੁਤ ਸੋਫਟ ਹੋ ਜਾਂਦਾ ਵਾ, ਮਤਲਬ ਵਧੀਆ ਮੁਲਾਇਮ ਹੋ ਜਾਂਦਾ। ਫਿਰ ਇਹਨੂੰ ਆਪਾਂ ਕੀ ਹਲਕਾ ਜਿਹਾ ਪਾਣੀ ਲਗਾ ਕੇ ਹੱਥਾਂ ਨੂੰ ਇਸ ਤਰ੍ਹਾਂ ਕਰਕੇ ਇਹਦਾ ਪੇੜਾ ਬਣਾ ਲੈਣਾ ਵਾ। ਤੇ ਫਿਰ ਇਹਨੂੰ ਥੋੜ੍ਹਾ ਜਿਹਾ ਪਾਣੀ ਲਗਾ ਕੇ, ਜੇ ਤੁਹਾਨੂੰ ਲੋੜ ਲੱਗੇ ਵੀ ਹੱਥਾਂ ਨਾਲ ਚਿਪਕਦਾ ਜਿਹਾ ਆਟਾ, ਤੇ ਫਿਰ ਇਸ ਨੂੰ ਇੱਦਾਂ ਜਿਵੇਂ ਆਪਾਂ ਚੁੰਡ ਲੈਂਦੇ ਹਾਂ ਨਾ ਰੋਟੀ, ਇਸ ਤਰ੍ਹਾਂ ਕਰ ਲੈਣਾ ਇਹਨੂੰ, ਥੋੜ੍ਹਾ ਫਲੈਟ ਜਿਹੀ ਕਰ ਲੈਣਾ ਵਾ। ਤੇ ਬਾਅਦ ਵਿੱਚ ਮਤਲਬ ਥੋੜ੍ਹਾ ਥੋੜ੍ਹਾ ਪਾਣੀ ਲਗਾਈ ਜਾਣਾ, ਕਿਉਂਕਿ ਆਟਾ ਵਾ ਨਾ, ਇਹਨੇ ਹੱਥ ਨਾਲ ਤਾਂ ਚਿਪਕਣਾ ਹੀ ਆ। ਇੱਕ ਤਰੀਕਾ ਤਾਂ ਇਹ ਆ ਪਾਣੀ ਲਗਾ ਕੇ। ਜੇ ਤੁਹਾਨੂੰ ਪਾਣੀ ਨਾਲ ਔਖਾ ਲੱਗਦਾ ਵੀ ਤੁਹਾਨੂੰ ਲੱਗਦਾ ਆਟਾ ਸਾਡਾ ਪਤਲਾ ਹੋਣ ਡਿਆ, ਹੱਥ ਨਾਲ ਚਿਪਕਦਾ ਵਾ, ਫਿਰ ਇਹਦੀ ਜਗ੍ਹਾ 'ਤੇ ਤੁਸੀਂ ਸੁੱਕਾ ਆਟਾ, ਚਾਹੇ ਮੱਕੀ ਦਾ ਇਸਤੇਮਾਲ ਕਰ ਲਓ, ਚਾਹੇ ਕਣਕ ਦਾ ਕਰ ਲਓ, ਤੇ ਸੁੱਕੇ ਆਟੇ ਨਾਲ ਪੇੜਾ ਬਣਾ ਕੇ ਚੁੰਡ ਕੇ ਰੋਟੀ ਬਣਾ ਸਕਦੇ ਜੇ। ਇੱਕ ਤੀਸਰੀ ਆਪਸ਼ਨ ਇਹ ਹੈ ਕਿ ਜੇ ਤੁਸੀਂ ਹੱਥ ਨਾਲ ਹੀ ਸਿੱਖਣੀ ਹੈ ਤਾਂ ਤੁਸੀਂ ਹੱਥਾਂ ਨੂੰ ਘਿਓ ਲਗਾ ਸਕਦੇ ਜੇ, ਕਿਉਂਕਿ ਘਿਓ ਲਗਾ ਲਓਗੇ ਨਾ ਹੱਥਾਂ ਨੂੰ, ਫਿਰ ਆਟਾ ਹੱਥ ਨਾਲ ਚਿਪਕੇਗਾ ਨਹੀਂ ਤੇ ਆਸਾਨੀ ਨਾਲ ਰੋਟੀ ਬਣ ਜਾਂਦੀ ਆ। ਤੇ ਜੇ ਬਿਲਕੁਲ ਈਜ਼ੀ ਆ ਤੇ ਫਿਰ ਆਪਾਂ ਮਤਲਬ ਥੱਪ ਕੇ ਜਿਵੇਂ ਚਕਲੇ 'ਤੇ ਜਾਂ ਜਿਵੇਂ ਕਿਚਨ ਦਾ ਹੈ ਨਾ ਪਲੇਟਫੋਮ ਹੁੰਦਾ ਵਾ, ਜਿਵੇਂ ਜਿਹਨੂੰ ਆਪਾਂ ਵਾਧਾ ਜਾਂ ਸੈਲਫ ਕਹਿ ਦਿੰਦੇ ਹਾਂ, ਇਹਦੇ 'ਤੇ ਵੀ ਇਹਨੂੰ ਸਾਫ਼ ਕਰਕੇ ਕੋਈ ਪੋਲੀਥੀਨ ਵਿਛਾ ਕੇ ਉਹਦੇ 'ਤੇ ਆਪਾਂ ਰੋਟੀ ਬਣਾ ਸਕਦੇ ਹਾਂ। ਮਤਲਬ ਘਬਰਾਉਣ ਵਾਲੀ ਕੋਈ ਗੱਲ ਨਹੀਂ, ਇਹ ਕੋਈ ਇੰਨਾ ਮੁਸ਼ਕਿਲ ਕੰਮ ਨਹੀਂ, ਬਸ ਪ੍ਰੈਕਟਿਸ ਕਰ ਲਓ ਇੱਕ ਦੋ ਦਿਨ ਜਾਂ ਦੋ ਚਾਰ ਵਾਰੀ ਬਣਾ ਲਓ ਵਿੰਗੀਆਂ ਟੇਢੀਆਂ, ਤੇ ਆਪੇ ਹੱਥ ਟਿਕ ਜਾਂਦਾ ਬੰਦੇ ਦਾ। ਤੇ ਮੱਕੀ ਦੀ ਰੋਟੀ ਜਿਹੜੀ ਆ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਹੁਣ ਵੈਸੇ ਵੀ ਚਲੋ ਆਹ ਅਗਸਤ ਮੰਥ ਆ ਤੇ ਹੌਲੀ ਹੌਲੀ ਜਿਹੜਾ ਨਾ ਸਰਦੀ ਦੀ ਸਟਾਰਟਿੰਗ ਹੁੰਦੀ ਜਾਣੀ ਆ, ਮੌਸਮ ਚੇਂਜ ਹੁੰਦਾ ਜਾਣਾ ਤੇ ਫਿਰ ਆਪਾਂ ਨੂੰ ਇਹ ਖਾਣੇ ਜਿਹੜੇ ਆ ਬਹੁਤ ਜ਼ਿਆਦਾ ਟੇਸਟੀ ਲੱਗਦੇ। ਪੰਜਾਬ ਦੀ ਤੇ ਜਿੰਦ ਜਾਨ ਆ ਨਾ ਇਹ ਵਾਲੇ ਖਾਣੇ। ਤੇ ਹੁਣ ਬਾਅਦ 'ਚ ਜਦੋਂ ਆਪਾਂ ਰੋਟੀ ਪਕਾਉਣੀ ਆ, ਚਾਹੇ ਲੋਹ ਆ, ਤਵਾ ਵਾ, ਇੱਕ ਵਾਰੀ ਇਹਨੂੰ ਹਲਕਾ ਜਿਹਾ ਘਿਓ ਲਾ ਲੈਣਾ ਵਾ ਤਾਂ ਕਿ ਰੋਟੀ ਜਿਹੜੀ ਆ ਉਹ ਆਪਣੀ ਚਿਪਕੇ ਨਾ। ਬਾਰ ਬਾਰ ਲਗਾਉਣ ਦੀ ਲੋੜ ਨਹੀਂ ਗੀ, ਕਿਉਂਕਿ ਪਹਿਲਾਂ ਤਵਾ ਜਿਵੇਂ ਆਪਾਂ ਧੋ ਕੇ ਤਵਾ ਗਰਮ ਕਰਦੇ ਹਾਂ ਤੇ ਰੋਟੀ ਨਾਲ ਚਿਪਕਣ ਦਾ ਡਰ ਹੁੰਦਾ ਤੇ ਘਿਓ ਲਗਾਉਣ ਨਾਲ ਰੋਟੀ ਚਿਪਕਦੀ ਨਹੀਂ ਆ। ਤੇ ਇਹਨੂੰ ਮੀਡੀਅਮ ਫਲੇਮ 'ਤੇ ਤੁਸੀਂ ਹੌਲੀ ਹੌਲੀ ਸੇਕ ਲੈਣਾ ਵਾ। ਬਹੁਤ ਜ਼ਿਆਦਾ ਟੇਸਟੀ ਤੇ ਮਿੱਠੀ ਰੋਟੀ ਬਣਦੀ ਆ ਤੇ ਇਹ ਹਾਜ਼ਮੇ ਵਾਸਤੇ ਵੀ ਬੜੀ ਵਧੀਆ ਵਾ, ਕਿਉਂਕਿ ਆਪਾਂ ਪਹਿਲਾਂ ਦੇ ਹੈ ਨਾ ਕਣਕ ਤੋਂ ਦੂਰ ਹੀ ਸੀ ਆਪਣਾ ਪੰਜਾਬ। ਮੱਕੀ ਦੇ ਖਾਣੇ ਹੀ ਜਿਹੜੇ ਸੀ ਆਪਣੇ ਜੋ ਵੱਡੇ ਵਡੇਰੇ ਚੰਗੀਆਂ ਮਤਲਬ ਖੁਰਾਕਾਂ ਉਹਨਾਂ ਦੀਆਂ ਬੇਸਿਕ ਵਧੀਆ ਸੀ ਤੇ ਇਸ ਕਰਕੇ ਸਿਹਤਾਂ ਵੀ ਵਧੀਆ ਰਹਿੰਦੀਆਂ ਸੀ। ਅੱਜ ਕੱਲ੍ਹ ਆਪਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਆਪਣਾ ਖਾਦ ਖੁਰਾਕ ਦਾ ਵਿਗਾੜ ਹੋ ਗਿਆ, ਉਸੇ ਤਰ੍ਹਾਂ ਸਿਹਤਾਂ ਦਾ ਵੀ ਵਿਗਾੜ ਹੋ ਗਿਆ ਵਾ। ਤੇ ਉਸ ਤੋਂ ਬਾਅਦ ਜੀ ਮੈਂ ਫਿਰ ਸਾਰਾ ਖਾਣਾ ਬਣਾ ਕੇ ਸਭ ਤੋਂ ਪਹਿਲਾਂ ਮੈਂ ਬੱਚਿਆਂ ਨੂੰ ਸਰਵ ਕੀਤਾ, ਕਿਉਂਕਿ ਤੁਹਾਨੂੰ ਪਤਾ ਜਿਹੜੇ ਬੱਚੇ ਛੋਟੇ ਹੁੰਦੇ ਆ ਨਾ, ਰੌਲਾ ਜ਼ਿਆਦਾ ਪਾਉਣਾ ਹੁੰਦਾ ਵੀ ਭੁੱਖ ਲੱਗੀ, ਭੁੱਖ ਲੱਗੀ, ਖਾਣ ਭਾਵੇਂ ਥੋੜ੍ਹਾ ਜਿਹਾ ਹੀ ਮੁੜ ਕੇ। ਤੇ ਚਲੋ ਪਹਿਲਾਂ ਮੇਰੇ ਬੱਚੇ ਨਾ, ਮੇਰੀ ਬੇਟੀ ਰੋਟੀ ਨਹੀਂ ਸੀ ਖਾਂਦੀ ਮੱਕੀ ਦੀ। ਫਿਰ ਅਸੀਂ ਉਹਨੂੰ ਹੌਲੀ ਹੌਲੀ ਕਿਹਾ ਵੀ ਤੂੰ ਟੇਸਟ ਕਰ, ਥੋੜ੍ਹੀ ਜਿਹੀ ਕਰ, ਥੋੜ੍ਹੀ ਜਿਹੀ ਖਾ ਕੇ ਵੇਖ। ਲਾਸਟ ਈਅਰ ਤੋਂ ਮੈਂ ਉਹਨੂੰ ਥੋੜ੍ਹਾ ਥੋੜ੍ਹਾ ਖਵਾਉਣੀ ਤੇ ਉਹਨੂੰ ਹੁਣ ਉਹ ਰੋਟੀ ਆਰਾਮ ਨਾਲ ਮੱਕੀ ਦੀ ਖਾ ਲੈਂਦੀ ਵੀ ਹਾਂ ਮੰਮਾ, ਮੈਨੂੰ ਟੇਸਟੀ ਲੱਗਦੀ, ਕਿਉਂਕਿ ਬੱਚੇ ਨੂੰ ਵੀ ਆਪਾਂ ਨੂੰ ਨਾ ਹੈਬਿਟ ਬਣਾਉਣੀ ਪੈਂਦੀ ਹੈ, ਆਪਣੇ ਹੱਥ ਵੱਸ ਹੁੰਦਾ ਵੀ ਆਪਾਂ ਬੱਚੇ ਨੂੰ ਕਿਹੜੀ ਆਦਤ ਪਾਉਣੀ ਹੈ, ਕਿਹੜੀ ਨਹੀਂ। ਦੂਸਰੀ ਗੱਲ, ਜਿੰਨਾ ਚਿਰ ਬੱਚੇ ਛੋਟੇ ਆ ਨਾ, ਉਹਨਾਂ ਦੀਆਂ ਆਦਤਾਂ ਇੱਦਾਂ ਹੀ ਹੁੰਦੀਆਂ ਵਾ, ਕਦੀ ਕੋਈ ਚੀਜ਼ ਖਾ ਲਈ, ਕਦੀ ਕੋਈ ਛੱਡ ਤੀ। ਜਿਉਂ ਜਿਉਂ ਬੱਚੇ ਸਿਆਣੇ ਹੁੰਦੇ ਜਾਂਦੇ ਆ, ਫਿਰ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਪਤਾ ਹੁੰਦਾ ਵਾ ਵੀ ਆਹ ਚੀਜ਼ ਸਾਡੇ ਲਈ ਵਧੀਆ, ਸਾਨੂੰ ਇਹ ਖਾਣੀ ਚਾਹੀਦੀ ਹੈ, ਚਾਹੇ ਉਹ ਟੇਸਟੀ ਲੱਗੇ ਚਾਹੇ ਨਾ ਲੱਗੇ। ਤੇ ਖਾਣਾ ਮੈਂ ਸਰਵ ਕਰ ਰਹੀ ਹਾਂ, ਨਾਲ ਦੇ ਰਹੀ ਹਾਂ ਦਹੀਂ, ਮੱਕੀ ਦੀ ਰੋਟੀ। ਦੋਨਾਂ ਭੈਣ ਭਰਾਵਾਂ ਨੂੰ ਇਕੱਠਿਆਂ ਬਿਠਾ ਦੇਣਾ ਰੋਟੀ ਖਾਣ। ਤੇ ਰੋਟੀ ਗਰਮ ਆ, ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਹਾਫ ਹਾਫ ਕਰਕੇ ਖਾਈ ਜਾਓ। ਤੇ ਇਹਨਾਂ ਨੂੰ ਪਤਾ ਹੈ ਰੋਟੀ ਬਣਨ 'ਚ ਵੀ 2-2, 4-4 ਮਿੰਟ ਲੱਗ ਜਾਂਦੇ, ਥੋੜ੍ਹਾ ਸਿੱਕਣ ਲੱਗਿਆ ਟਾਈਮ ਲੱਗਦਾ। ਤੇ ਨਾਲ ਆਲੂ ਗਾਜਰ ਮਟਰ ਦੀ ਸਬਜ਼ੀ ਤੇ ਆਪਾਂ ਪਾ ਦੇਣਾ ਮੱਖਣ ਜਾਂ ਘਿਓ ਜੋ ਵੀ ਆ। ਤੇ ਮਤਲਬ ਫਾਈਵ ਸਟਾਰ ਰੈਸਟੋਰੈਂਟ ਦਾ ਖਾਣਾ ਤੇ ਮੈਨੂੰ ਪਤਾ ਨਹੀਂ ਜੀ, ਅਸੀਂ ਤੇ ਥੋੜ੍ਹਾ ਆਪਾਂ ਐਵੇਂ ਕਹਿ ਦਈਏ ਹੈ ਨਾ ਵੀ ਕਿਹੜਾ ਆਪਾਂ ਰੋਜ਼ ਰੈਸਟੋਰੈਂਟਾਂ 'ਚ ਜਾ ਕੇ ਰੋਟੀ ਖਾਂਦੇ ਹਾਂ। ਤੇ ਪਰ ਇਹ ਜਿਹੜਾ ਟਰਡੀਸ਼ਨਲ ਖਾਣਾ ਨਾ, ਫਾਈਵ ਸਟਾਰ ਰੈਸਟੋਰੈਂਟ 'ਚ ਇਹਦਾ ਬਾਕੀਆਂ ਨਾਲੋਂ ਪ੍ਰਾਈਜ਼ ਵੱਧ ਹੋਊਗਾ, ਕਿਉਂਕਿ ਟਰਡੀਸ਼ਨਲ ਖਾਣੇ ਦੀ ਤਾਂ ਵੈਲਿਊ ਕਿਸੇ ਵੀ ਸਟੇਟ ਦਾ ਤੁਸੀਂ ਲਾ ਲਓ, ਉਹ ਮਤਲਬ ਜਿੰਦ ਜਾਨ ਹੁੰਦੀ ਉਸ ਸਟੇਟ ਦੇ ਉਹ ਖਾਣੇ ਜਿਹੜੇ ਆ। ਤੇ ਇਸੇ ਤਰ੍ਹਾਂ ਮੈਂ ਬਾਕੀ ਫੁਲਕੇ ਵੀ ਜਿਹੜੇ ਆ ਹੌਲੀ ਹੌਲੀ ਸਾਰੇ ਬਣਾ ਲਏ ਸੀ। ਆਹ ਦੇਖੋ, ਇੱਦਾਂ ਨਾ ਮੈਂ ਘਿਓ ਲਗਾ ਕੇ ਵੀ ਤੁਹਾਨੂੰ ਦੱਸਿਆ ਨਾ ਕਿ ਆਪਾਂ ਘਿਓ ਲਗਾ ਕੇ ਵੀ, ਜਿਵੇਂ ਪਾਣੀ ਦੀ ਜਗ੍ਹਾ 'ਤੇ ਘਿਓ ਲਗਾ ਲਓਗੇ ਤੇ ਤਾਂ ਵੀ ਇਹ ਰੋਟੀ ਆਰਾਮ ਨਾਲ ਜਿਹੜੀ ਆ ਉਹ ਬਣ ਜਾਂਦੀ ਹੈ। ਬਸ ਮੇਨ ਤੁਹਾਨੂੰ ਹੱਥਾਂ ਦੀ ਜਦੋਂ ਪ੍ਰੈਕਟਿਸ ਹੋ ਗਈ ਨਾ ਵੀ ਆਪਾਂ ਇਹਨੂੰ ਕਿੱਦਾਂ ਕਰਨਾ, ਕਿੱਦਾਂ ਬਣਾਉਣਾ ਵਾ, ਤੇ ਇਹਨੂੰ ਮੇਨ ਇਹਦੇ ਨਾ ਉਂਗਲਾਂ, ਜਦੋਂ ਪਹਿਲਾਂ ਰੋਟੀ ਵੇਲਣੀ ਆਪਾਂ ਹੱਥਾਂ ਨਾਲ ਸਟਾਰਟ ਕਰਨੀ ਨਾ ਥੱਪਣੀ, ਪਹਿਲਾਂ ਆਪਾਂ ਉਂਗਲਾਂ 'ਤੇ ਜ਼ਿਆਦਾ ਰੱਖਣੀ ਆ, ਫਿਰ ਆਪਾਂ ਹਥੇਲੀਆਂ ਨਾਲ ਮਾੜੀ ਮਾੜੀ ਨੱਪ ਇਹਨੂੰ ਦੇਈ ਜਾਣੀ ਆ ਤੇ ਬੜੀ ਸੋਹਣੀ ਰੋਟੀ ਬਣ ਜਾਂਦੀ ਆ। ਤੇ ਬੱਚਿਆਂ ਨੂੰ ਮੈਂ ਖਾਣਾ ਸਰਵ ਕਰ ਆਈ ਸੀ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਟੇਸਟੀ ਲੱਗਾ? ਤੇ ਹਾਂਜੀ ਵੀ ਬੱਚਿਆਂ ਨੇ ਕਿਹਾ ਬੇਟੀ ਨੇ ਤਾਂ ਕਿਹਾ ਵੀ ਮੰਮਾ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਾ।
ਹਾਂਜੀ, ਕਿੱਦਾਂ ਦਾ?
ਅਤੇ ਅਜੇ ਬੇਟੇ ਨੂੰ ਨਾ ਮੇਰੇ ਗਾਜਰਾਂ ਮਟਰ ਦੀ ਉਹਨਾਂ ਨੂੰ ਸਬਜ਼ੀ ਪਸੰਦ ਨਹੀਂ ਆਉਂਦੀ, ਪਤਾ ਨਹੀਂ ਕਿਉਂ ਨਹੀਂ ਆਉਂਦੀ। ਹਾਂ, ਹੌਲੀ ਹੌਲੀ ਇਹ ਆ ਵੀ ਮੈਂ ਦਿੰਦੀ ਜ਼ਰੂਰ ਹਾਂ। ਵੇਖੋ, ਆਲੂ ਉਹਨੇ ਇੱਕ ਸਾਈਡ 'ਤੇ ਕੱਢ ਕੇ ਰੱਖਿਆ ਵੀ ਤੂੰ ਖਾਏਂਗਾ ਤਾਂ ਫੇਰ ਹੀ ਤੈਨੂੰ ਜਿਹੜੀ ਆ ਨਾ ਇਹ ਤੈਨੂੰ ਟੇਸਟੀ ਲੱਗੂਗੀ।
ਇਹ ਉਹ ਉਹ।
ਅਤੇ ਨਾਲ ਨਾਲ ਦੇਖ ਰਹੇ ਸੀ TV।